ਖਬਰ ਜਿਹੜੀ ਹੁਣੇ ਅ ਅਸਥ ਤੱਕ ਪਹੁੰਚੀ ਹੈ ਜਿਹਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ ਬਿਕੋਜ਼ ਇਹ ਕਿ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਡੀ ਸ਼ਖਸੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸ ਮਾਨ ਸ਼ਖਸੀਤ ਦੇ ਯੋਗਦਾਨ ਨੂੰ ਦਰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫਤਰ 'ਚ ਚਾਹੇ ਉਹ ਕਾਂਗਰਸ ਦੇ ਮੁੱਖ ਮੰਤਰੀ ਹੋਏ ਆ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹੇ ਆ ਜੋ ਪਿੱਛੇ ਰਹੇ ਆ ਜਿੰਨੇ ਵੀ ਮੁੱਖ ਮੰਤਰੀ ਆਏ ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੋੜਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿ ਉਹਦੇ ਕੰਨ 'ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਸਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪ ਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉੱਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ بڑا ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮੋਹੱਲੀ ਚ ਜਿਹੜਾ ਛੇਫੇ ਚ ਚੱਲਦਾ ਉੱਥੇ ਸੀਗਾ ਉਹਨੂੰ ਹਟਾਤਾ ਗਿਆ ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਕਾਰ ਵੀ ਭੇਟ ਕਰਦੇ ਆ ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ बार-बार ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡਮਨ ਕਰਦਾ ਹਾਂ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿਤੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ ਪੰਜ ਪਿਆਰਿਆਂ ਦੇ ਨੋ ਨੋ ਜਿਹੜੇ ਸਮਰਪਿਤ ਹਸਪਤਾਲ ਜਾਂ ਕਿਨੇ ਚੱਲਦੇ ਸਨ ਉਹਨਾਂ ਦੇ ਵੀ ਨੋ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ बार-बार ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਜੀ ਅੱਜ ਵੀ ਫਿਰ ਮੌਕਾ ਆਇਆ ਹੈ ਕਿ ਜੇ ਇਹ ਬਾਜਨਾ ਆਇਆ ਭਗਵੰਤ ਮਾਨ ਇਰੇ ਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਰ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਪ੍ਰਾਵਾ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾ ਪੈਣਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਥੈਟ ਇਹ ਐਕਸ਼ਨ ਦੇ ਗਵਰਨਮੈਂਟ ਦੇ ਸੈਕਸ਼ਨ ਨੂੰ ਕੰਡੈਮਨ ਕਰਦਾ ਔਰ ਇਹ ਡਿਮਾਂਡ ਕਰਦਾ ਕਿ ਮਹੌਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਂਭ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬਣਦਾ ਮਾਨ ਸਤਕਾਰ ਦਿੱਤਾ ਜਾਵੇ ਕੋਨੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਅ 10 ਤੱਕ ਪਹੁੰਚੀ ਹੈ ਜਿਸ ਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ बिकॉज ਕਿ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਡੀ ਸ਼ਕਸ਼ੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸ ਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਦਰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜਿੱਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫਤਰ 'ਚ ਚਾਹੇ ਉਹ ਕਾਂਗਰਸ ਨੇ ਮੁੱਖ ਮੰਤਰੀ ਰਹੀ ਹੈ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹੀ ਹੈ ਜਾਂ ਕੋ ਪਿੱਛੇ ਰਹੀ ਹੈ ਜਿੰਨੇ ਵੀ ਮੁੱਖ ਮੰਤਰੀ ਆਏ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੋੜਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿ ਉਹਦੇ ਕੰਨ 'ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਸਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ بڑا ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮਹੌਲੀ ਚ ਜਿਹੜਾ 6 ਫੇਸ ਚ ਚੱਲਦਾ ਉੱਥੇ ਸੀਗਾ ਉਹਨੂੰ ਹਟਾ ਦਿੱਤਾ ਗਿਆ ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਕਾਰ ਵੀ ਭੇਟ ਕਰਦੇ ਆ ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ बार-बार ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡਮਨ ਕਰਦਾ ਹਾਂ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬਸ ਸਟੈਂਡ ਦੀ ਸਾਮ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿਤੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ ਪੰਜ ਪਿਆਰਿਆਂ ਦੇ ਨਹੀਂ ਨਾ ਉਹ ਜਿਹੜੇ ਸਮਰਪਿਤ ਹਸਪਤਾਲ ਜਾਂ ਕਿਨੇ ਚੱਲਦੇ ਸਨ ਉਹਨਾਂ ਦੇ ਵੀ ਨਾ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ बार-बार ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਹੈ ਤੇ ਫਿਰ ਇਹ ਯੂ ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਜੀ ਅੱਜ ਵੀ ਫਿਰ ਮੌਕਾ ਆਇਆ ਹੈ ਕਿ ਜੇ ਇਹ ਬਾਜ਼ਨਾ ਆਇਆ ਭਗਵੰਤ ਮਾਨ ਇਰੇ ਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵਟੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਨ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਦੇ ਭਰਾਵਾਂ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾਂ ਪੈਣਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਹੈ that ਇਹ ਐਕਸ਼ਨ ਦੇ ਗਵਰਨਮੈਂਟ ਦੇ ਸੈਕਸ਼ਨ ਨੂੰ ਕੰਡੈਮਨ ਕਰਦਾ ਔਰ ਇਹ ਡਿਮਾਂਡ ਕਰਦਾ ਕਿ ਮਹੌਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਂਭ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬਣਦਾ ਮਾਨ ਸਤਕਾਰ ਦਿੱਤਾ ਜਾਵੇ ਸਾਧ ਸੰਗਤ ਜੀ ਮੈਂ ਤਾਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਅ ਅਸਤ ਤੱਕ ਪਹੁੰਚੀ ਹੈ ਜਿਹਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ ਬਿਕੋਜ਼ ਇਹ ਕਿ ਭਗਵਾਨਤਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਢੀ ਸਿੱਖ ਸਖਸ਼ੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਦਰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਨਿਸਟਰ ਦੇ ਦਫਤਰ 'ਚ ਹੈ ਉਹ ਕਾਂਗਰਸ ਦੇ ਮੁੱਖ ਮੰਤਰੀ ਰਹੀ ਹੈ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹੇ ਹੈ ਜੋ ਪਿੱਛੇ ਰਹੇ ਹੈ ਜਿੰਨੇ ਵੀ ਮੁੱਖ ਮੰਤਰੀ ਆਏ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤਪਾਲ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੋਣਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿ ਉਹਦੇ ਅ ਕੰਨ ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਸਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ بڑا ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮਹੌਲੀ ਚ ਜਿਹੜਾ 6 ਫੇਸ ਚ ਚੱਲਦਾ ਉੱਥੇ ਸੀਗਾ ਉਹਨੂੰ ਹਟਾ ਤਾ ਗਿਆ ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਕਾਰ ਵੀ ਭੇਟ ਕਰਦੇ ਆ ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ بار-ਬਾਰ ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡਮਨ ਕਰਦਾ ਹਾਂ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬਸ ਸਟੈਂਡ ਦੀ ਸਾਮ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿਤੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ ਪੰਜ ਪਿਆਰਿਆਂ ਦੇ ਨੋ ਨੋ ਜਿਹੜੇ ਸਮਰਪਿਤ ਹਸਪਤਾਲ ਜਾਂ ਕਿਨੇ ਚੱਲਦੇ ਸਨ ਉਹਨਾਂ ਦੇ ਵੀ ਨੋ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ ਬਾਰ-ਬਾਰ ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਜੀ ਅੱਜ ਵੀ ਫਿਰ ਮੌਕਾ ਆਇਆ ਹੈ ਕਿ ਜੇ ਇਹ ਬਾਜਨਾ ਆਇਆ ਭਗਵੰਤ ਮਾਨ ਫਿਰ ਇਹਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਰ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਦੇ ਭਰਾਵਾਂ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾਂ ਪੈਣਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਹੈ ਥੈਟ ਇਹ ਐਕਸ਼ਨ ਦੇ ਗਵਰਨਮੈਂਟ ਦੇ ਸੈਕਸ਼ਨ ਨੂੰ ਕੰਡੈਮਨ ਕਰਦਾ ਔਰ ਇਹ ਡਿਮਾਂਡ ਕਰਦਾ ਕਿ ਮਹੌਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਮ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬਣਦਾ ਮਾਨ ਸਤਕਾਰ ਦਿੱਤਾ ਜਾਵੇ ਸਾਧ ਸੰਗਤ ਜੀ ਮੈਂ ਤਾਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਅ ਅਧਾਰ স্তর ਪਹੁੰਚੀ ਹੈ ਜਿਸ ਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ ਬਿਕੋਜ਼ ਇਹ ਕਿ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਿਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਡੀ ਸਿੱਖ ਸਖਸ਼ੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਧਰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜਿੱਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਿਨਿਸਟਰ ਦੇ ਦਫਤਰ 'ਚ ਐ ਚਾਹੇ ਉਹ ਕਾਂਗਰਸ ਦੇ ਮੁੱਖ ਮੰਤਰੀ ਹੈ ਜਾਂ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹਿ ਹੈ ਜਾਂ ਉਹ ਤੋਂ ਪਿੱਛੇ ਰਹਿ ਹੈ ਜਿੰਨੇ ਵੀ ਮੁੱਖ ਮੰਤਰੀ ਆਏ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੌਲਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ yo